ਸਤਿ ਸ਼੍ਰੀ ਅਕਾਲ ਜੀ, Australia News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਸੋਸ਼ਲ ਮੀਡੀਆ ਪਾਬੰਦੀ 'ਚ ਸ਼ਾਮਲ ਕਰਨ ਤੇ YouTube ਦੀ ਸਰਕਾਰ ਨੂੰ ਧਮਕੀ। ਏਟੀਓ ਦੇ ਜੀਐਸਟੀ ਘੁਟਾਲੇ 'ਚ ਦੋ ਅਰਬ ਡਾਲਰ ਦੀ ਹੋਈ ਚੋਰੀ। ਜਿਨਸੀ ਸ਼ੋਸ਼ਣ ਦੇ ਦੋਸ਼ੀ MP ਤੇ ਸਖਤ ਸਟੈਂਡ, ਸੰਸਦ ਤੋਂ ਬਰਖਾਸਤਗੀ ਦੀ ਕਾਰਵਾਈ ਜਲਦ ਸ਼ੁਰੂ। ਹੁਣ ਖਬਰਾਂ ਵਿਸਥਾਰ ਦੇ ਨਾਲ। ਗੂਗਲ ਨੇ ਆਸਟ੍ਰੇਲੀਆ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ YouTube ਨੂੰ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਪਾਬੰਦੀ 'ਚ ਸ਼ਾਮਿਲ ਕੀਤਾ ਗਿਆ ਤਾਂ ਉਹ ਕਾਨੂੰਨੀ ਕਾਰਵਾਈ ਕਰ ਸਕਦਾ ਹੈ। ਗੂਗਲ ਨੇ ਸੰਚਾਰ ਮੰਤਰੀ ਅਨਿਕਾ ਵੇਲਸ ਨੂੰ ਪੱਤਰ ਲਿਖ ਕੇ ਕਿਹਾ ਹੈ ਕਿ ਜੇਕਰ YouTube ਤੇ ਪਾਬੰਦੀ ਲੱਗੀ ਤਾਂ ਉਹ ਆਪਣੇ ਕਾਨੂੰਨੀ ਵਿਕਲਪਾਂ ਤੇ ਵਿਚਾਰ ਕਰ ਰਿਹਾ ਹੈ, ਪਰ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਜਿਹੀਆਂ ਧਮਕੀਆਂ ਉਸ ਦੇ ਫੈਸਲੇ ਨੂੰ ਨਹੀਂ ਬਦਲ ਸਕਦੀਆਂ।
ਆਸਟ੍ਰੇਲੀਆ ਦੀ ਸਰਕਾਰ ਨੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਲਗਾਉਣ ਦਾ ਵਿਸ਼ਵ ਦਾ ਪਹਿਲਾ ਕਾਨੂੰਨ ਪਾਸ ਕੀਤਾ ਹੈ, ਜੋ ਦਸੰਬਰ ਦੋ ਹਜ਼ਾਰ ਪੱਚੀ 'ਚ ਲਾਗੂ ਹੋਣ ਵਾਲਾ ਹੈ। ਸ਼ੁਰੂ 'ਚ ਸਾਬਕਾ ਸੰਚਾਰ ਮੰਤਰੀ ਮਿਸ਼ੈਲ ਰੋਲੈਂਡ ਨੇ ਸਪਸ਼ਟ ਕੀਤਾ ਸੀ ਕਿ YouTube ਨੂੰ ਇਸ ਪਾਬੰਦੀ ਤੋਂ ਛੋਟ ਦਿੱਤੀ ਜਾਵੇਗੀ ਕਿਉਂਕਿ ਇਹ ਵਿੱਦਿਅਕ ਅਤੇ ਸਿਹਤ ਸੰਬੰਧੀ ਸਮੱਗਰੀ ਪ੍ਰਦਾਨ ਕਰਦਾ ਹੈ। ਪਰ ਈ ਸੇਫਟੀ ਕਮਿਸ਼ਨਰ ਜੂਲੀ ਇਨਮਨ ਗ੍ਰਾਂਟ ਨੇ ਸੰਚਾਰ ਮੰਤਰੀ ਅਨਿਕਾ ਵੇਲਸ ਨੂੰ ਸਲਾਹ ਦਿੱਤੀ ਹੈ ਕਿ YouTube ਨੂੰ ਇਸ ਪਾਬੰਦੀ ਦੇ ਵਿੱਚ ਸ਼ਾਮਿਲ ਕੀਤਾ ਜਾਣਾ ਚਾਹੀਦਾ ਹੈ। ਈ ਸੇਫਟੀ ਦੀ ਇੱਕ ਤਾਜ਼ਾ ਸਰਵੇਖਣ ਮੁਤਾਬਿਕ ਦਸ ਤੋਂ ਪੰਦਰਾਂ ਸਾਲ ਦੀ ਉਮਰ ਦੇ ਛਿਹੱਤਰ ਫੀਸਦੀ ਬੱਚਿਆਂ ਨੇ YouTube ਦੀ ਵਰਤੋਂ ਕੀਤੀ ਅਤੇ ਸੈਂਤੀ ਫੀਸਦੀ ਨੇ ਦੱਸਿਆ ਹੈ ਕਿ ਉਹਨਾਂ ਨੇ ਇਸ ਪਲੇਟਫਾਰਮ ਤੇ ਨੁਕਸਾਨਦੇਹ ਸਮੱਗਰੀ ਵੇਖੀ ਜਾਂ ਸੁਣੀ। ਇਸ ਤੋਂ ਇਲਾਵਾ ਬਲੈਕ ਡੌਗ ਇੰਸਟੀਚਿਊਟ ਦੀ ਖੋਜ ਮੁਤਾਬਿਕ YouTube ਤੇ ਜ਼ਿਆਦਾ ਸਮਾਂ ਬਿਤਾਉਣ ਨਾਲ ਬੱਚਿਆਂ 'ਚ ਡਿਪਰੈਸ਼ਨ, ਚਿੰਤਾ ਤੇ ਨੀਂਦ ਨਾ ਆਉਣ ਦੀਆਂ ਸਮੱਸਿਆਵਾਂ ਵੱਧਦੀਆਂ ਨੇ। ਇਨਮਨ ਗ੍ਰਾਂਟ ਨੇ ਕਿਹਾ ਹੈ ਕਿ YouTube ਦੀਆਂ ਵਿਸ਼ੇਸ਼ਤਾਵਾਂ ਜਿਵੇਂ ਕਿ ਅਨੰਤ ਸਕਰੋਲ, ਆਟੋਪਲੇ ਤੇ ਐਲਗੋਰਿਦਮ ਨਾਲ ਸਿਫਾਰਿਸ਼ ਕੀਤੀ ਸਮੱਗਰੀ ਬੱਚਿਆਂ ਨੂੰ ਜ਼ਿਆਦਾ ਸਮਾਂ ਬਿਤਾਉਣ ਤੇ ਨੁਕਸਾਨਦੇਹ ਸਮੱਗਰੀ ਦੇ ਸੰਪਰਕ 'ਚ ਲਿਆ ਸਕਦੀਆਂ ਨੇ। ਜਿਸ ਦੇ ਜਵਾਬ 'ਚ YouTube ਦੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ public policy manager Rachel Lord ਨੇ ਕਿਹਾ ਕਿ YouTube ਇੱਕ ਵੀਡੀਓ ਸ਼ੇਅਰਿੰਗ ਪਲੇਟਫਾਰਮ ਹੈ, ਨਾ ਕਿ ਸੋਸ਼ਲ ਮੀਡੀਆ ਸਰਵਿਸ, ਅਤੇ ਇਹ ਬੱਚਿਆਂ ਲਈ ਵਿੱਦਿਅਕ ਮੁੱਲ ਪ੍ਰਦਾਨ ਕਰਦਾ ਹੈ। ਉਹਨਾਂ ਨੇ ਦੱਸਿਆ ਹੈ ਕਿ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ 'ਚ YouTube ਨੇ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਪੰਜਾ ਵੀਡੀਓਜ਼ ਨੂੰ ਨਫ਼ਰਤੀ ਜਾਂ ਦੁਰਵਿਵਹਾਰ ਵਾਲੀਆਂ ਨੀਤੀਆਂ ਦੀ ਉਲੰਘਣਾ ਕਰਨ ਕਾਰਨ ਹਟਾਇਆ ਸੀ। ਇੱਕ ਸਰਵੇਖਣ ਮੁਤਾਬਿਕ ਚੁਰਾਸੀ ਫੀਸਦੀ ਆਸਟ੍ਰੇਲੀਅਨ ਅਧਿਆਪਕ ਮਹੀਨਾਵਾਰ ਆਧਾਰ ਤੇ ਵਿੱਦਿਅਕ ਸਮੱਗਰੀ ਲਈ YouTube ਦੀ ਵਰਤੋਂ ਕਰਦੇ ਨੇ। ਗੂਗਲ ਨੇ ਸਰਕਾਰ ਨੂੰ ਪੱਤਰ ਲਿਖ ਕੇ ਕਿਹਾ ਹੈ ਕਿ YouTube ਨੂੰ ਪਾਬੰਦੀ ਵਿੱਚ ਸ਼ਾਮਿਲ ਕਰਨਾ ਸੰਵਿਧਾਨਿਕ ਸੁਤੰਤਰਤਾ ਦੀ ਉਲੰਘਣਾ ਹੋ ਸਕਦਾ ਹੈ ਤੇ ਉਹ ਇਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਤੇ ਵਿਚਾਰ ਕਰ ਰਹੇ ਨੇ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਇਸ ਧਮਕੀ ਨੂੰ ਨਕਾਰਦਿਆਂ ਕਿਹਾ ਹੈ ਕਿ ਸਰਕਾਰ ਆਪਣਾ ਫੈਸਲਾ ਸੁਤੰਤਰ ਤੌਰ ਤੇ ਲਵੇਗੀ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸੋਸ਼ਲ ਮੀਡੀਆ ਦੀ ਸਮਾਜਿਕ ਜ਼ਿੰਮੇਵਾਰੀ ਹੈ ਤੇ ਬੱਚਿਆਂ ਦੀ ਮਾਨਸਿਕ ਸਿਹਤ ਤੇ ਸੋਸ਼ਲ ਮੀਡੀਆ ਦੇ ਮਾੜੇ ਪ੍ਰਭਾਵਾਂ ਨੂੰ ਰੋਕਣ ਲਈ ਸਰਕਾਰ ਨੇ ਇਹ ਕਦਮ ਚੁੱਕਿਆ ਹੈ। ਈ ਸੇਫਟੀ ਕਮਿਸ਼ਨਰ ਨੇ ਸਪਸ਼ਟ ਕੀਤਾ ਹੈ ਕਿ ਇਹ ਪਾਬੰਦੀ ਸਿਰਫ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਖਾਤੇ ਬਣਾਉਣ ਤੋਂ ਰੋਕੇਗੀ, ਨਾ ਕਿ YouTube ਦੀ ਸਮੱਗਰੀ ਨੂੰ ਬਿਨਾਂ ਲੌਗਇਨ ਦੇ ਵੇਖਣ ਤੋਂ। ਸਕੂਲਾਂ ਜਾਂ ਅਧਿਆਪਕਾਂ ਦੁਆਰਾ ਵਿੱਦਿਅਕ ਸਮੱਗਰੀ ਦੀ ਵਰਤੋਂ ਤੇ ਕੋਈ ਰੋਕ ਨਹੀਂ ਹੋਵੇਗੀ। ਪਰ ਇਸ ਦੇ ਬਾਵਜੂਦ YouTube ਦਾ ਮੰਨਣਾ ਹੈ ਕਿ ਇਹ ਪਾਬੰਦੀ ਸਰਕਾਰ ਦੇ ਸ਼ੁਰੂਆਤੀ ਵਾਅਦਿਆਂ ਦੇ ਉਲਟ ਹੈ ਤੇ ਇਸ ਨੂੰ ਬਦਲਿਆ ਨਹੀਂ ਜਾਣਾ ਚਾਹੀਦਾ।
ਸੰਚਾਰ ਮੰਤਰੀ ਐਨਿਕਾ ਵੇਲਜ਼ ਨੇ ਅਜੇ ਅੰਤਿਮ ਫੈਸਲਾ ਨਹੀਂ ਲਿਆ, ਪਰ ਉਹਨਾਂ ਦੇ ਬੁਲਾਰੇ ਨੇ ਕਿਹਾ ਕਿ ਈ-ਸੇਫਟੀ ਦੀ ਸਲਾਹ ਨੂੰ ਧਿਆਨ ਨਾਲ ਵਿਚਾਰਿਆ ਜਾ ਰਿਹਾ ਹੈ। ਇਸ ਦੌਰਾਨ ਗੂਗਲ ਨੇ ਪਾਰਲੀਮੈਂਟ ਹਾਊਸ 'ਚ ਇੱਕ ਵੱਡਾ ਸਮਾਗਮ ਆਯੋਜਿਤ ਕਰਨ ਦੀ ਯੋਜਨਾ ਬਣਾਈ ਹੈ, ਜਿਸ 'ਚ ਪ੍ਰਸਿੱਧ ਯੂਟਿਊਬਰਜ਼ ਸ਼ਾਮਿਲ ਹੋਣਗੇ ਤਾਂ ਜੋ ਸਰਕਾਰ ਤੇ ਆਪਣੀ ਛੋਟ ਨੂੰ ਬਰਕਰਾਰ ਰੱਖਣ ਲਈ ਦਬਾਅ ਬਣਾਇਆ ਜਾ ਸਕੇ। ਇਸ ਪਾਬੰਦੀ ਦੇ ਲਾਗੂ ਹੋਣ 'ਚ ਹਜੇ ਕੁਝ ਮਹੀਨੇ ਬਾਕੀ ਨੇ ਤੇ ਪਲੇਟਫਾਰਮਸ ਨੂੰ ਪੰਜਾਹ ਮਿਲੀਅਨ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ, ਜੇਕਰ ਉਹ ਬੱਚਿਆਂ ਨੂੰ ਖਾਤੇ ਬਣਾਉਣ ਤੋਂ ਰੋਕਣ ਲਈ ਜ਼ਰੂਰੀ ਕਦਮ ਨਾ ਚੁੱਕਣ। ਸ਼ੈਡੋ ਸੰਚਾਰ ਮੰਤਰੀ ਮੈਲਿਸਾ ਮੈਕਿੰਟੋਸ਼ ਨੇ ਕਿਹਾ ਕਿ ਸਰਕਾਰ ਨੂੰ ਸਪਸ਼ਟਤਾ ਪ੍ਰਦਾਨ ਕਰਨੀ ਚਾਹੀਦੀ ਹੈ ਤਾਂ ਜੋ ਮਾਪਿਆਂ ਤੇ ਪਲੇਟਫਾਰਮਸ ਨੂੰ ਇਸ ਦੀਆਂ ਜ਼ਰੂਰਤਾਂ ਸਮਝ ਆ ਸਕਣ।
ਤੇ ਉਧਰ ਆਸਟ੍ਰੇਲੀਅਨ ਟੈਕਸੇਸ਼ਨ ਆਫਿਸ ਤੋਂ ਵੱਡੀ ਖਬਰ ਆਈ ਹੈ, ਜਿੱਥੇ ਇੱਕ ਧੋਖਾਧੜੀ ਦਾ ਪਤਾ ਲੱਗਾ ਹੈ। ਇਸ ਦੇ ਬਾਵਜੂਦ ਉਹਨਾਂ ਨੇ ਕਰੋੜਾਂ ਡਾਲਰ ਹੋਰ ਧੋਖੇਬਾਜ਼ਾਂ ਨੂੰ ਅਦਾ ਕਰ ਦਿੱਤੇ ਨੇ ਤੇ ਹਜ਼ਾਰਾਂ ਆਸਟ੍ਰੇਲੀਅਨ ਨਾਗਰਿਕਾਂ ਨੇ ਮਿਲ ਕੇ ਦੋ ਅਰਬ ਡਾਲਰ ਦੀ ਚੋਰੀ ਕੀਤੀ ਹੈ। ਇਹ ਘੁਟਾਲਾ ਇੰਨਾ ਸਰਲ ਸੀ ਕਿ ਸਿਰਫ ਮਿੰਟਾਂ ਦੇ ਵਿੱਚ ਫੋਨ ਤੇ ਈਟੀਓ ਨੂੰ ਧੋਖਾ ਦਿੱਤਾ ਜਾ ਸਕਦਾ ਸੀ ਤੇ ਪੈਸੇ ਚੰਦ ਦਿਨਾਂ ਦੇ ਵਿੱਚ ਖਾਤੇ 'ਚ ਪਹੁੰਚ ਜਾਂਦੇ ਸਨ।
ਇਹ ਆਸਟ੍ਰੇਲੀਆ ਦਾ ਸਭ ਤੋਂ ਵੱਡਾ ਜੀਐਸਟੀ ਫਰਾਡ ਸੀ, ਜਿਸ ਨੇ ਏਟੀਓ ਦੀਆਂ ਸੁਰੱਖਿਆ ਪ੍ਰਣਾਲੀਆਂ ਦੀ ਪੋਲ ਖੋਲ੍ਹ ਦਿੱਤੀ। ਧੋਖੇਬਾਜ਼ਾਂ ਨੇ ਸਿਰਫ ਆਪਣੇ ਫੋਨ ਦੀ ਵਰਤੋਂ ਕਰਕੇ ਏਟੀਓ ਨੂੰ ਝੂਠੇ ਦਾਅਵੇ ਭੇਜੇ ਤੇ ਕੁਝ ਹੀ ਦਿਨਾਂ ਦੇ ਵਿੱਚ ਵੱਡੀਆਂ ਰਕਮਾਂ ਪ੍ਰਾਪਤ ਕਰ ਲਈਆਂ। ਇਹ ਘੁਟਾਲਾ ਇੰਨਾ ਵਿਸ਼ਾਲ ਸੀ ਕਿ ਸਤਵੰਜਾ ਹਜ਼ਾਰ ਤੋਂ ਵੱਧ ਲੋਕਾਂ ਨੇ ਮਿਲ ਕੇ ਦੋ ਅਰਬ ਡਾਲਰ ਦੀ ਚੋਰੀ ਕੀਤੀ। ਫੋਰ ਕਾਰਨਰਸ ਦੀ ਰਿਪੋਰਟ ਮੁਤਾਬਕ ਏਟੀਓ ਨੂੰ ਪਹਿਲਾਂ ਹੀ ਉਹਨਾਂ ਦੀਆਂ ਕਮਜ਼ੋਰ ਪ੍ਰਣਾਲੀਆਂ ਬਾਰੇ ਚੇਤਾਵਨੀ ਮਿਲ ਚੁੱਕੀ ਸੀ, ਪਰ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਘੁਟਾਲੇ ਦਾ ਪਤਾ ਲੱਗਣ ਤੋਂ ਬਾਅਦ ਵੀ ਏਟੀਓ ਨੇ ਸੈਂਕੜੇ ਮਿਲੀਅਨ ਡਾਲਰ ਹੋਰ ਧੋਖੇਬਾਜ਼ਾਂ ਨੂੰ ਅਦਾ ਕਰ ਦਿੱਤੇ। ਏਟੀਓ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਰੇਸ਼ਨ ਪ੍ਰੋਟੇਗੋ ਸ਼ੁਰੂ ਕੀਤਾ, ਜਿਸ ਵਿੱਚ ਚਾਰ ਸੌ ਸੱਤਰ ਵਾਧੂ ਸਟਾਫ ਨੂੰ ਜੀਐਸਟੀ ਦਾਅਵਿਆਂ ਦੀ ਜਾਂਚ ਲਈ ਨਿਯੁਕਤ ਕੀਤਾ ਗਿਆ, ਪਰ ਅੰਕੜੇ ਦੱਸਦੇ ਨੇ ਕਿ ਸਿਰਫ ਇੱਕ ਸੌ ਬਾਈ ਲੋਕਾਂ ਨੂੰ ਸਜ਼ਾ ਹੋਈ ਤੇ ਛਿਆਨਵੇਂ ਮਿਲੀਅਨ ਡਾਲਰ ਯਾਨੀ ਕੁੱਲ ਰਕਮ ਦਾ ਸਿਰਫ ਪੰਜ ਫੀਸਦੀ ਹੀ ਵਾਪਸ ਪ੍ਰਾਪਤ ਹੋ ਸਕਿਆ। ਇਸ ਘੁਟਾਲੇ ਦੀ ਸ਼ੁਰੂਆਤ ਸੋਸ਼ਲ ਮੀਡੀਆ ਤੇ ਹੋਈ, ਜਿੱਥੇ ਲੋਕਾਂ ਨੂੰ ਝੂਠੇ ਏਬੀਐਨ ਬਣਾਉਣ ਅਤੇ ਜਾਅਲੀ ਬਿਜ਼ਨਸ ਸਟੇਟਮੈਂਟਸ ਜਮ੍ਹਾਂ ਕਰਕੇ ਜੀਐਸਟੀ ਰਿਫੰਡ ਪ੍ਰਾਪਤ ਕਰਨ ਦੀ ਸਲਾਹ ਦਿੱਤੀ ਜਾ ਰਹੀ ਸੀ। ਹੈਰਾਨੀ ਦੀ ਗੱਲ ਹੈ ਕਿ ਏਟੀਓ ਦੇ ਡੇਢ ਸੌ ਅਧਿਕਾਰੀ ਵੀ ਇਸ ਘੁਟਾਲੇ ਦੇ ਵਿੱਚ ਸ਼ੱਕ ਦੇ ਘੇਰੇ 'ਚ ਆਏ, ਜਿਨ੍ਹਾਂ 'ਚੋਂ ਕੁਝ ਨੂੰ ਨੌਕਰੀ ਤੋਂ ਕੱਢਿਆ ਗਿਆ ਤੇ ਕੁਝ ਤੇ ਅਪਰਾਧਿਕ ਜਾਂਚ ਸ਼ੁਰੂ ਹੋਈ। ਦੋ ਹਜ਼ਾਰ ਅਠਾਰਾਂ ਦੀ ਇੱਕ ਆਡਿਟ ਰਿਪੋਰਟ 'ਚ ਏਟੀਓ ਦੀਆਂ ਫਰਾਡ ਡਿਟੈਕਸ਼ਨ ਪ੍ਰਣਾਲੀਆਂ ਨੂੰ ਨਾਕਾਫੀ ਦੱਸਿਆ ਗਿਆ ਸੀ, ਪਰ ਇਸ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਜਨਵਰੀ ਦੋ ਹਜ਼ਾਰ ਬਾਈ 'ਚ ਨਵੀਆਂ ਸੁਰੱਖਿਆ ਪ੍ਰਣਾਲੀਆਂ ਸ਼ੁਰੂ ਹੋਣ ਤੱਕ ਇਹ ਘੁਟਾਲਾ ਵੱਡੇ ਪੱਧਰ ਤੇ ਫੈਲ ਚੁੱਕਾ ਸੀ। ਏਟੀਓ ਨੂੰ ਇਸ ਨੂੰ ਰੋਕਣ 'ਚ ਅਠਾਰਾਂ ਮਹੀਨੇ ਲੱਗੇ, ਪਰ ਇਸ ਦੌਰਾਨ ਦੋ ਅਰਬ ਡਾਲਰ ਦਾ ਨੁਕਸਾਨ ਹੋ ਚੁੱਕਾ ਸੀ। ਆਡੀਟਰ ਜਨਰਲ ਨੇ ਸੁਝਾਅ ਦਿੱਤਾ ਹੈ ਕਿ ਏਟੀਓ ਨੂੰ ਆਪਣੀਆਂ ਪ੍ਰਣਾਲੀਆਂ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਹੈ। ਨਾਲ ਹੀ ਜਨਤਾ ਨੂੰ ਸੋਸ਼ਲ ਮੀਡੀਆ ਤੇ ਆਉਣ ਵਾਲੀਆਂ ਅਜਿਹੀਆਂ ਸਕੀਮਾਂ ਤੋਂ ਸੁਚੇਤ ਰਹਿਣ ਦੀ ਸਲਾਹ ਦਿੱਤੀ ਜਾ ਰਹੀ ਹੈ।
ਤੇ ਉਧਰ ਦੋ ਨੌਜਵਾਨਾਂ ਦੇ ਨਾਲ ਜਿਨਸੀ ਸ਼ੋਸ਼ਣ ਦੇ ਦੋਸ਼ ਦੇ ਵਿੱਚ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਨਿਊ ਸਾਊਥ ਵੇਲਸ ਦੇ ਸੰਸਦ ਮੈਂਬਰ ਗੈਰਥ ਵਾਰਡ ਨੂੰ ਸੰਸਦ ਤੋਂ ਬਾਹਰ ਕੱਢਣ ਦੀ ਕਾਰਵਾਈ ਜਲਦ ਸ਼ੁਰੂ ਹੋ ਸਕਦੀ ਹੈ। ਨਿਊ ਸਾਊਥ ਵੇਲਸ ਦੇ ਪ੍ਰੀਮੀਅਰ ਕ੍ਰਿਸ ਮਿੰਸ ਨੇ ਕਿਹਾ ਹੈ ਕਿ ਇਹ ਬਿਲਕੁਲ ਹਾਸੋਹੀਣਾ ਹੋਵੇਗਾ ਕਿ ਦੋਸ਼ੀ ਪਾਏ ਜਾਣ ਤੋਂ ਬਾਅਦ ਗੈਰਥ ਵਾਰਡ ਨੂੰ ਰਾਜ ਦੀ ਸੇਵਾ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇਗੀ। ਇਹ ਮੁੱਦਾ ਸਾਨੂੰ ਸੋਚਣ ਦੇ ਲਈ ਮਜਬੂਰ ਕਰਦਾ ਹੈ ਕਿ ਸਿਆਸੀ ਨੇਤਾਵਾਂ ਤੇ ਜਨਤਕ ਅਹੁਦਿਆਂ ਤੇ ਬੈਠੇ ਵਿਅਕਤੀਆਂ ਦੀ ਜ਼ਿੰਮੇਵਾਰੀ ਅਤੇ ਨੈਤਿਕਤਾ ਦੇ ਮਾਪਦੰਡ ਕੀ ਹੋਣੇ ਚਾਹੀਦੇ ਨੇ? ਜੇਕਰ ਵਾਰਡ ਨੂੰ ਸੰਸਦ ਤੋਂ ਹਟਾਇਆ ਜਾਂਦਾ ਹੈ, ਤਾਂ ਇਹ ਨਿਊ ਸਾਊਥ ਵੇਲਸ ਦੀ ਸਿਆਸਤ ਦੇ ਵਿੱਚ ਇੱਕ ਮਹੱਤਵਪੂਰਨ ਉਦਾਹਰਣ ਸਥਾਪਿਤ ਕਰ ਸਕਦਾ ਹੈ।
ਨਿਊ ਸਾਊਥ ਵੇਲਸ ਦੇ ਕਿਆਮਾ ਸੀਟ ਦੇ ਆਜ਼ਾਦ ਸੰਸਦ ਮੈਂਬਰ ਗੈਰਥ ਵਾਰਡ ਨੂੰ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇੱਕ ਨੌਂ ਹਫ਼ਤਿਆਂ ਦੀ ਸੁਣਵਾਈ ਤੋਂ ਬਾਅਦ ਜਿਨਸੀ ਸ਼ੋਸ਼ਣ ਦੇ ਚਾਰ ਦੋਸ਼ਾਂ 'ਚ ਦੋਸ਼ੀ ਠਹਿਰਾਇਆ ਗਿਆ ਹੈ। ਇਹਨਾਂ ਦੋਸ਼ਾਂ 'ਚ ਤਿੰਨ ਨਾਜਾਇਜ਼ ਹਮਲੇ ਤੇ ਇੱਕ ਬਿਨਾਂ ਸਹਿਮਤੀ ਦੇ ਜਿਨਸੀ ਸੰਬੰਧ ਦਾ ਦੋਸ਼ ਲੱਗਾ ਹੈ। ਵਾਰਡ ਨੂੰ ਦੋ ਹਜ਼ਾਰ ਤੇਰਾਂ 'ਚ ਮੇਰੂ ਮੀਰੂ ਦੇ ਵਿੱਚ ਇੱਕ ਅਠਾਰਾਂ ਸਾਲ ਦੇ ਨੌਜਵਾਨ ਤੇ ਦੋ ਹਜ਼ਾਰ ਪੰਦਰਾਂ 'ਚ ਸਿਡਨੀ 'ਚ ਇੱਕ ਚੌਵੀ ਸਾਲ ਦੇ ਵਿਅਕਤੀ ਨਾਲ ਜਿਨਸੀ ਸ਼ੋਸ਼ਣ ਦੇ ਦੋਸ਼ੀ ਪਾਇਆ ਗਿਆ ਸੀ। ਸਭ ਤੋਂ ਗੰਭੀਰ ਦੋਸ਼ ਦੀ ਅਧਿਕਤਮ ਸਜ਼ਾ ਚੌਦਾਂ ਸਾਲ ਕੈਦ ਦੀ ਹੈ। ਦੋ ਹਜ਼ਾਰ ਗਿਆਰਾਂ 'ਚ ਲਿਬਰਲ ਪਾਰਟੀ ਦੇ ਮੈਂਬਰ ਵਜੋਂ ਚੁਣੇ ਗਏ ਵਾਰਡ ਨੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਇੱਕੀ ਤੱਕ ਦੂਜੀ ਬੇਰੇਜਿਕਲੀਅਨ ਸਰਕਾਰ ਦੇ ਵਿੱਚ ਪਰਿਵਾਰ, ਕਮਿਊਨਿਟੀ ਅਤੇ ਅਪੰਗਤਾ ਸੇਵਾਵਾਂ ਦੇ ਮੰਤਰੀ ਵਜੋਂ ਸੇਵਾ ਨਿਭਾਈ। ਦੋ ਹਜ਼ਾਰ ਇੱਕੀ 'ਚ ਜਦੋਂ ਉਹਨਾਂ ਤੇ ਜਿਨਸੀ ਅਪਰਾਧਾਂ ਦੀ ਜਾਂਚ ਸ਼ੁਰੂ ਹੋਈ, ਉਹਨਾਂ ਨੇ ਮੰਤਰੀ ਅਹੁਦੇ ਤੇ ਲਿਬਰਲ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਤੇ ਸੁਤੰਤਰ ਸੰਸਦ ਮੈਂਬਰ ਵਜੋਂ ਕ੍ਰਾਸ ਬੈਂਚ ਤੇ ਚਲੇ ਗਏ। ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਐਨ ਐਸ ਡਬਲਿਊ ਸੰਸਦ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ, ਪਰ ਦੋ ਹਜ਼ਾਰ ਤੇਈ ਦੀਆਂ ਸੂਬਾਈ ਚੋਣਾਂ 'ਚ ਸੁਤੰਤਰ ਉਮੀਦਵਾਰ ਵਜੋਂ ਮੁੜ ਚੁਣੇ ਗਏ। ਐਨ ਐਸ ਡਬਲਿਊ ਦੇ ਪ੍ਰੀਮੀਅਰ ਕ੍ਰਿਸ ਮਿੰਸ ਨੇ ਵਾਰਡ ਦੀ ਸਜ਼ਾ ਨੂੰ ਸਪਸ਼ਟ ਅਤੇ ਨਿਰਣਾਇਕ ਨਤੀਜਾ ਦੱਸਦਿਆਂ ਕਿਹਾ ਕਿ ਅਜਿਹੇ ਗੰਭੀਰ ਅਪਰਾਧਾਂ ਦੇ ਦੋਸ਼ੀ ਵਿਅਕਤੀ ਦਾ ਸੰਸਦ ਦੇ ਵਿੱਚ ਰਹਿਣਾ ਅਸਵੀਕਾਰਯੋਗ ਹੈ। ਉਹਨਾਂ ਨੇ ਵਾਰਡ ਨੂੰ ਤੁਰੰਤ ਅਸਤੀਫਾ ਦੇਣ ਦੀ ਮੰਗ ਕੀਤੀ ਤੇ ਚੇਤਾਵਨੀ ਦਿੱਤੀ ਕਿ ਜੇਕਰ ਉਹ ਅਜਿਹਾ ਨਾ ਕਰਦੇ ਤਾਂ ਸਰਕਾਰ ਸੰਸਦ ਦੀ ਸੁਚੱਜਤਾ ਨੂੰ ਬਚਾਉਣ ਲਈ ਉਸ ਨੂੰ ਬਾਹਰ ਕੱਢਣ ਦੀ ਕਾਰਵਾਈ ਸ਼ੁਰੂ ਕਰੇਗੀ। ਸਰਕਾਰ ਨੇ ਕਾਨੂੰਨੀ ਸਲਾਹ ਲਈ ਹੈ ਕਿ ਵਾਰਡ ਨੂੰ ਸੰਸਦ ਤੋਂ ਹਟਾਇਆ ਜਾ ਸਕਦਾ ਹੈ, ਜਿਸ ਨਾਲ ਕਿਆਮਾ ਸੀਟ ਤੇ ਸੱਠ ਦਿਨਾਂ ਦੇ ਅੰਦਰ ਉਪ ਚੋਣ ਹੋ ਸਕਦੀ ਹੈ। ਵਾਰਡ ਦੀ ਸਜ਼ਾ ਦੀ ਅਪੀਲ ਦੀ ਸੰਭਾਵਨਾ ਹਜੇ ਵੀ ਬਣੀ ਹੋਈ ਹੈ, ਪਰ ਐਨ ਐਸ ਡਬਲਿਊ ਸਰਕਾਰ ਅਤੇ ਵਿਰੋਧੀ ਧਿਰ ਨੇ ਉਸ ਦੇ ਵਿਰੁੱਧ ਸਖਤ ਸਟੈਂਡ ਲਿਆ ਹੈ। ਵਿਰੋਧੀ ਧਿਰ ਨੇ ਵੀ ਵਾਰਡ ਦੇ ਵਿਵਹਾਰ ਦੀ ਨਿਖੇਧੀ ਕੀਤੀ ਤੇ ਸੰਸਦ ਤੋਂ ਉਸ ਨੂੰ ਹਟਾਉਣ ਦੀ ਕਾਰਵਾਈ ਦਾ ਸਮਰਥਨ ਕਰਨ ਦਾ ਵਾਅਦਾ ਕੀਤਾ। ਵਾਰਡ ਨੂੰ ਸਖਤ ਸ਼ਰਤਾਂ ਤੇ ਜ਼ਮਾਨਤ ਤੇ ਰਿਹਾਅ ਕੀਤਾ ਗਿਆ ਹੈ ਤੇ ਉਸ ਦੀ ਸਜ਼ਾ ਦੀ ਸੁਣਵਾਈ ਅਗਲੇ ਮਹੀਨਿਆਂ 'ਚ ਹੋਣ ਦੀ ਸੰਭਾਵਨਾ ਹੈ। ਇਸ ਮਾਮਲੇ ਨੇ ਨਾ ਸਿਰਫ ਸਿਆਸੀ ਹਲਕਿਆਂ ਦੇ ਵਿੱਚ ਸਗੋਂ ਪੂਰੇ ਸਮਾਜ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਸਾਬਕਾ ਸਹਿਯੋਗੀਆਂ ਨੇ ਵਾਰਡ ਦੇ ਵਿਵਹਾਰ ਨੂੰ ਘਿਨਾਉਣਾ ਦੱਸਿਆ ਹੈ ਤੇ ਉਸ ਦੀਆਂ ਪਹਿਲਾਂ ਦੀਆਂ ਕਾਰਵਾਈਆਂ ਨੂੰ ਵੀ ਸਵਾਲਾਂ ਦੇ ਘੇਰੇ 'ਚ ਲਿਆਂਦਾ ਹੈ। ਜਨਤਕ ਭਾਵਨਾ ਵੀ ਵਾਰਡ ਦੇ ਵਿਰੁੱਧ ਜਾਪਦੀ ਹੈ ਤੇ ਬਹੁਤ ਸਾਰੇ ਲੋਕ ਮੰਗ ਕਰ ਰਹੇ ਨੇ ਕਿ ਅਜਿਹੇ ਅਪਰਾਧਾਂ ਦੇ ਦੋਸ਼ੀ ਵਿਅਕਤੀ ਨੂੰ ਜਨਤਕ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ।
ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਸੋਸ਼ਲ ਮੀਡੀਆ ਪਾਬੰਦੀ 'ਚ ਸ਼ਾਮਲ ਕਰਨ ਤੇ YouTube ਦੀ ਸਰਕਾਰ ਨੂੰ ਧਮਕੀ। ਏਟੀਓ ਦੇ ਜੀਐਸਟੀ ਘੁਟਾਲੇ 'ਚ ਦੋ ਅਰਬ ਡਾਲਰ ਦੀ ਹੋਈ ਚੋਰੀ। ਜਿਨਸੀ ਸ਼ੋਸ਼ਣ ਦੇ ਦੋਸ਼ੀ MP ਤੇ ਸਖਤ ਸਟੈਂਡ, ਸੰਸਦ ਤੋਂ ਬਰਖਾਸਤਗੀ ਦੀ ਕਾਰਵਾਈ ਜਲਦ ਸ਼ੁਰੂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।